ਲੈ ਵੀ ਦੋਸਤੋ, ਜਿਹੜਾ ਟਰੈਕਟਰ ਦਾ ਮਾਲਕ ਆ ਨਾ, ਪੂਰੀ ਤਰ੍ਹਾਂ ਟੁੱਟ ਕੇ ਜਿਹੜਾ ਬਾਈ ਨਾ ਜਮਾਂ ਦੇਖ ਵੀ ਨਹੀਂ ਸਕਦਾ, ਬਾਰ-ਬਾਰ ਦੇਖਦਾ, ਟੈਨਸ਼ਨ ਹੋ ਜਾਂਦੀ ਹੈ ਟਰੈਕਟਰ ਦੀ, ਕਿਉਂਕਿ ਇੱਕ ਦਿਨ ਇਹ ਸਾਧਨ ਸੀ ਕਮਾਈ ਦਾ। ਜਿਹੜੀ ਕੱਲ੍ਹ ਸਵੇਰੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਨਾ, ਜਿਹੜੀ ਮੰਨ ਕੇ ਚੱਲ ਗੱਠਾਂ ਵਾਲਾ ਸਿਸਟਮ ਸੀਗਾ, ਉਹਨੂੰ ਅੱਗ ਲੱਗੀ ਹੋਈ ਸੀ। ਉੱਥੇ ਇਹ ਬਾਈਆਂ ਦਾ ਟਰੈਕਟਰ ਵੀ ਜਿਹੜਾ ਮੱਚ ਕੇ ਸਵਾਹ ਹੋ ਗਿਆ। ਇਹ ਵੀ ਸੀ ਸਾਰੇ, ਇਹ ਮਾਲਕ ਸੀਗਾ ਤੇ ਇਹ ਇਹਨਾਂ ਦਾ ਮੁੰਡਾ ਸੀਗਾ, ਜਿਨ੍ਹਾਂ ਨੇ ਬਾਈ ਨੇ ਕਮੇਟੀਆਂ ਚੱਕ ਕੇ, ਪੈਸੇ ਚੱਕ ਕੇ ਹਨਾ, ਇਹ ਟਰੈਕਟਰ ਦਾ ਰੁਜ਼ਗਾਰ ਦਾ ਸਾਧਨ ਬਣਾਇਆ ਸੀਗਾ। ਇਹ ਬਾਈਆਂ ਨਾਲ ਨਾ, ਇਹ ਵੀ ਮੇਰੇ ਨਾਲ ਸੀ ਬਾਈ। ਇਹ ਕਦੋਂ ਮੰਨ ਕੇ ਚੱਲ ਇੱਕ ਗਰੀਬ ਦਾ ਰੁਜ਼ਗਾਰ ਰੁਕ ਗਿਆ ਯਾਰ, ਬੰਦ ਹੋ ਗਿਆ, ਕੀ ਕਹਿਣਾ ਚਾਹੋਗੇ ਸਾਰੇ ਯਾਰ?
ਮੈਨੂੰ ਮੇਰਾ ਘਰ ਵੱਡੇ ਰੋਡ ਤੇ ਹੈਗਾ।
ਠੀਕ ਹੈ ਬਾਈ।
ਮੈਂ ਤੜਕੇ ਇਹਨਾਂ ਨੂੰ 6 ਵਜੇ ਟਰਾਲਾ ਭਰੀ ਜਾਂਦਿਆਂ ਨੂੰ ਵੀ ਮੈਨੂੰ ਮਿਲਦੇ ਰਹੇ ਨੇ।
ਠੀਕ ਹੈ ਬਾਈ।
ਤੇ ਰਾਤ ਨੂੰ ਵੀ ਅਸੀਂ ਉੱਥੇ ਬਹਿ ਜਾਂਦੇ ਹਾਂ ਕਿ ਸੜਕ ਦੇ ਉੱਤੇ। ਮੈਨੂੰ ਰਾਤ ਨੂੰ ਇਹ 10-10 ਵਜੇ ਵੀ ਟਰਾਲਾ ਭਰ ਕੇ ਆਏ ਆ। ਮੈਂ ਇਹਨਾਂ ਨੂੰ ਪੁੱਛਦਾ ਵੀ ਰਿਹਾ ਵੀ ਕਿੱਥੋਂ ਆਏ ਹੋ, ਇਹ ਕਹਿੰਦੇ ਵੀ ਅਸੀਂ ਟਰਾਲਾ ਲੋਡ ਕਰਕੇ ਆਏ ਆ ਕਿ ਤੜਕੇ ਸੁਨੇਹਾ ਲੈ ਕੇ ਜਾਵਾਂਗੇ।
ਠੀਕ ਹੈ।
ਮੈਂ ਪੂਰੀ ਉਸ ਨਾਲ ਕਹਿ ਸਕਦਾ ਕਿ ਮੇਰੇ ਪਿੰਡ ਦੇ ਨੇ, ਮਜ਼੍ਹਬੀ ਸਿੱਖਾਂ ਦੇ ਮੁੰਡੇ ਨੇ, ਪੂਰਾ ਗਰੀਬ ਪਰਿਵਾਰ ਹੈ ਤੇ ਕੋਈ ਇਹਨਾਂ ਕੋਲੇ ਵੀ ਐਡਾ ਵਧੀਆ ਕੋਈ ਮਕਾਨ ਨਹੀਂ ਹੈਗਾ ਵੀ ਜਾਂ ਇਹਨਾਂ ਨੇ ਕੋਈ ਮਕਾਨ ਬਣਾ ਰੱਖਿਆ ਹੈ ਜਾਂ ਕੋਈ ਹੋਰ ਸਾਧਨ ਇਹਨਾਂ ਕੋਲੇ ਕੁਛ।
ਕਿਸੇ ਕੋਲੇ ਬਾਈ ਯਾਰ ਇੰਨੇ ਰੁਪਈਏ ਨਹੀਂ ਹੁੰਦੇ, ਸਾਰੇ ਚੱਕ ਧੱਕੇ ਕਰਕੇ ਕਰਦੇ ਹੁੰਦੇ ਨੇ।
ਹਾਂ ਬਿਲਕੁਲ, ਮੈਂ ਇਹਨਾਂ ਦੇ ਕੱਲ੍ਹ ਘਰੇ ਵੀ ਗਿਆ ਸੀ, ਇਹਨਾਂ ਦੀ ਮਾਤਾ ਨੇ ਰੋ ਰੋ ਕੇ ਐਡੀਆਂ ਐਡੀਆਂ ਅੱਖਾਂ ਕਰ ਰੱਖੀਆਂ ਨੇ ਤੇ ਹੋਰ ਵੀ ਆਂਢ ਗੁਆਂਢ ਇਹਨਾਂ ਦੇ ਘਰ ਆਈ ਜਾਂਦਾ, ਪਰ ਇਹਨਾਂ ਦੇ ਇੱਧਰ ਦੀ ਮਾਤਾ ਨੇ ਕਿਸੇ ਦੇ ਕਹਿਣ ਤੇ ਵੀ ਖਾਣਾ ਨਹੀਂ ਖਾਧਾ।
ਲੈ ਵੀ ਦੋਸਤੋ, ਜਿਹੜੀ ਹਮਦਰਦੀ ਨਾ ਹਰ ਇੱਕ ਪ੍ਰਗਟਦਾ ਆਉਂਦਾ, ਕਿਉਂਕਿ ਘਰੇ ਵੀ ਅਫਸੋਸ ਨਾ ਇੰਨਾ ਕੁ ਬਣਿਆ ਪਿਆ ਟਰੈਕਟਰ ਨੂੰ ਖਾਸ ਕਰਕੇ, ਕਿਉਂਕਿ ਬਾਪੂ ਦੀ ਹਾਲਤ ਤੁਸੀਂ ਦੇਖ ਹੀ ਲੈਂਦੇ ਹੋ ਕਿ ਪੂਰੀ ਤਰ੍ਹਾਂ ਨਾ ਮੱਥੇ ਤੇ ਹੱਥ ਧਰ ਕੇ ਹੀ ਬਹਿ ਜਾਂਦੇ ਨੇ। ਤੇ ਇਹ ਵੀ ਬਾਈ ਨੇ ਸਾਰੇ। ਤੇ ਬਾਈ, ਜਦੋਂ ਮੰਨ ਕੇ ਚਲੋ ਇੱਕ ਪਰਿਵਾਰ ਦੀ ਇਦਾਂ ਦਾ ਹਾਦਸਾ ਹੋ ਜਾਂਦਾ, ਤੁਹਾਨੂੰ ਆਪਾਂ ਨੂੰ ਪਤਾ ਵੀ ਦੇਖਣਾ ਨਹੀਂ ਜਾਂਦਾ, ਤੁਸੀਂ ਕੀ ਕਹਿਣਾ ਚਾਹੋਗੇ ਵੀ ਮੰਨ ਕੇ ਮਦਦ ਜ਼ਰੂਰ ਹੋ ਸਕਦੀ ਹੈ, ਹੋਵੇ, ਹੋਣੀ ਚਾਹੀਦੀ ਆ?
ਕਰਨੀ ਚਾਹੀਦੀ ਹੈ ਜੀ। ਜਿਹਦੇ ਦਿਲ ਦੇ ਵਿੱਚ ਰੱਬ ਵਸਿਆ ਹੋਇਆ, ਉਹ ਥੋੜ੍ਹੀ ਬਹੁਤੀ ਮਦਦ ਜ਼ਰੂਰ ਕਰੂਗਾ।
ਜ਼ਰੂਰ ਕਰੂਗਾ ਜੀ।
ਪਰ ਕਰਨੀ ਵੀ ਚਾਹੀਦੀ ਹੈਗੀ। ਇਹ ਕਿਹੜਾ ਕੋਈ ਆਪਾਂ ਨੇ ਆਪ ਕੀਤਾ, ਜਾਣਬੁੱਝ ਕੇ ਥੋੜ੍ਹੀ ਕੀਤਾ ਇਹ। ਹਾਂਜੀ। ਅਸਮਾਨੀ ਵਿੱਚ ਪਰਸੋਂ ਮੈਨੂੰ ਇਹ ਜਦੋਂ ਖਾਲੀ ਆਈ ਜਾਂਦਾ ਸੀ ਉਧਰੋਂ, ਮੈਂ ਇੱਧਰੋਂ ਜਾ ਰਿਹਾ ਝੁਨੀਰ ਤੋਂ।
ਠੀਕ ਹੈ ਬਾਈ।
ਮੈਨੂੰ ਰਸਤੇ ਦੇ ਵਿੱਚ ਆਹ ਮੁੰਡਾ ਚਲਾਉਂਦਾ ਮਿਲਿਆਗਾ। ਮੈਂ ਚੱਲ ਵਧੀਆ ਯਾਰ, ਕਾਰੋਬਾਰ ਆਪਦਾ ਚਲਾਈ ਜਾਂਦੇ ਨੇ।
ਸਹੀ ਗੱਲ।
ਤੇ ਕੱਲ੍ਹ ਜਦੋਂ ਮੈਂ ਤੜਕੇ 8 ਵਜੇ ਗੱਲ ਸੁਣੀ ਵੀ ਉਹਨਾਂ ਦੇ ਗੁਰਪ੍ਰੀਤ ਕੇ ਟਰੈਕਟਰ ਨੂੰ ਅੱਗ ਲੱਗ ਗਈ, ਤੇ ਅਸੀਂ ਵੀ ਮੋਟਰਸਾਈਕਲ ਲੈ ਕੇ ਆਏ ਤੇ ਪਰ ਉਦੋਂ ਨੂੰ ਤਾਂ ਮੋਟਰਸਾਈਕਲ, ਇਹ ਟਰੈਕਟਰ ਸੜ ਕੇ ਸਵਾਹ ਹੋਇਆ ਪਿਆ ਸੀ।
ਲੈ ਵੀ ਦੋਸਤੋ, ਕਹਿੰਦੇ ਜੇ ਸਵੇਰ ਦਾ ਟਾਈਮ ਹੁੰਦਾ ਗੱਲ ਹੋਰ ਹੁੰਦੀ ਸੀ, ਕਿਉਂਕਿ ਜੀ ਸਵੇਰੇ 4 ਵਜੇ ਸੀਗੇ। ਸਵੇਰੇ 4 ਵਜੇ ਜਦੋਂ 5 ਵਜੇ ਨੂੰ ਪਤਾ ਲੱਗਿਆ ਤੇ ਉਹ ਮੱਚ ਕੇ ਕੰਗਾਲ ਹੋ ਗਿਆ ਸੀਗਾ। ਤੇ ਅਸਮਾਨੀ ਬਿਜਲੀ ਡਿੱਗਣ ਦੇ ਕਾਰਨ ਜਿਹੜੇ ਇਹ ਗੱਠਾਂ ਨੂੰ ਅੱਗ ਲੱਗੀ ਹੋਈ ਸੀ। ਆਹ ਤੁਹਾਡੇ ਸਾਹਮਣੇ ਆ ਕਿ ਹਜੇ ਵੀ ਅੱਗ ਜਿਹੜੀ ਬੁਝਣ ਦਾ ਨਾਂ ਨਹੀਂ ਲੈਂਦੀ, ਕਿਉਂਕਿ ਸਾਈਡ ਤੇ ਹਜੇ ਤੱਕ ਵੀ ਪਾਣੀ ਛੱਡਿਆ ਹੋਇਆ ਤੇ ਆਹ ਵੀ ਟਰੈਕਟਰ ਲੱਗੇ ਹੋਏ ਨੇ, ਫਾਇਰ ਲਾਈਟ ਵੀ ਆਈਆਂ ਹੋਈਆਂ ਤੇ ਹੋਰ ਵੀ ਆਪਣੇ ਸਾਰੇ ਭਰਾ ਆਏ ਹੋਏ ਨੇ। ਤੇ ਇਹ ਇਸ ਪਰਿਵਾਰ ਦੀ ਜਿਹੜੀ ਟਰੈਕਟਰ ਆ, ਗਰੀਬ ਪਰਿਵਾਰ ਦੀ ਜ਼ਰੂਰ ਆਪਾਂ ਮਦਦ ਕਰੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ।